ਪਾਕਿਸਤਾਨ ਆਪਣੀ ਨਾਪਾਕ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਲਗਾਤਾਰ ਤੀਜਾ ਦਿਨ ਸੀ ਜਦੋਂ ਪਾਕਿਸਤਾਨ ਦੇ ਵੱਲੋਂ ਭਾਰਤ ਤੇ ਹਮਲੇ ਕੀਤੇ ਗਏ, ਡਰੋਨ ਦੇ ਨਾਲ ਹਮਲੇ ਕੀਤੇ ਗਏ, ਮਿਜ਼ਾਈਲਾਂ ਡੇਗੀਆਂ ਗਈਆਂ। ਤੇ ਇਸੇ ਵਿਚਾਲੇ ਵੱਡੀ ਖਬਰ ਇਹ ਹੈ ਕਿ ਪੰਜਾਬ ਦੇ ਵਿੱਚ ਵੀ ਧਮਾਕੇ ਹੋਏ। ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਜਲੰਧਰ ਦੀ ਗੱਲ ਕੀਤੀ ਜਾਵੇ, ਇਸ ਤੋਂ ਇਲਾਵਾ ਫਿਰੋਜ਼ਪੁਰ ਦੀ ਗੱਲ ਕੀਤੀ ਜਾਵੇ, ਫਿਰੋਜ਼ਪੁਰ ਦੇ ਵਿੱਚ ਤਾਂ ਇੱਕ ਡਰੋਨ ਘਰ ਦੇ ਵਿੱਚ ਡਿੱਗ ਗਿਆ, ਤਿੰਨ ਪਰਿਵਾਰਕ ਮੈਂਬਰ ਝੁਲਸ ਗਏ, ਜੋ ਗੱਡੀ ਸੀ ਉਸ ਦਾ ਵੀ ਕਾਫੀ ਨੁਕਸਾਨ ਹੋਇਆ। ਫਿਰੋਜ਼ਪੁਰ ਦੇ ਵਿੱਚ ਜੋ ਪਿੰਡ ਖਾਈਕੇ ਮੇਵੇ ਵਾਲੀ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਵੱਡਾ ਨੁਕਸਾਨ ਇਸ ਨੂੰ ਮੰਨਿਆ ਜਾ ਸਕਦਾ। ਹਾਲਾਂਕਿ ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈ, ਪਰਿਵਾਰਕ ਮੈਂਬਰ ਝੁਲਸੇ ਨੇ ਜਿਨ੍ਹਾਂ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਹੈ। ਡਰੋਨ ਅਟੈਕ ਪਾਕਿਸਤਾਨ ਦੇ ਵੱਲੋਂ ਕੀਤਾ ਗਿਆ। ਰਾਤ ਤੋਂ ਹੀ ਪਾਕਿਸਤਾਨ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਹਮਲੇ ਕੀਤੇ ਜਾ ਰਹੇ ਨੇ, ਪੰਜਾਬ ਭਰ ਦੇ ਵਿੱਚੋਂ ਧਮਾਕੇ ਦੀਆਂ ਆਵਾਜ਼ਾਂ ਸੁਣਨ ਨੂੰ ਮਿਲ ਰਹੀਆਂ ਨੇ। ਸਵੇਰੇ ਸਵੇਰੇ ਪਠਾਨਕੋਟ ਦੇ ਵਿੱਚ ਧਮਾਕੇ ਦੀਆਂ ਆਵਾਜ਼ਾਂ ਵੀ ਸੁਣਨ ਨੂੰ ਮਿਲ ਰਹੀਆਂ ਤੇ ਅੰਮ੍ਰਿਤਸਰ ਦੇ ਵਿੱਚ ਜਿਸ ਤਰੀਕੇ ਦੇ ਨਾਲ ਧਮਾਕੇ ਹੋਏ ਉਹ ਵੀ ਤੁਹਾਨੂੰ ਤਸਵੀਰਾਂ ਦਿਖਾਈਆਂ। ਤੇ ਗੱਲ ਹੁਣ ਕਰ ਲੈਂਦੇ ਆ ਫਿਰੋਜ਼ਪੁਰ ਦੀ, ਜਿੱਥੇ ਡਰੋਨ ਅਟੈਕ ਪਾਕਿਸਤਾਨ ਦੇ ਵੱਲੋਂ ਕੀਤਾ ਗਿਆ। ਹਾਲਾਂਕਿ ਭਾਰਤੀ ਫੌਜ ਦੇ ਵੱਲੋਂ ਇਸ ਦਾ ਜਵਾਬ ਦਿੱਤਾ ਗਿਆ, ਜੋ ਉਸ ਦੇ ਵੱਲੋਂ ਡਰੋਨ ਦਾਗੇ ਗਈ ਸੀ ਪਾਕਿਸਤਾਨ ਦੇ ਵੱਲੋਂ, ਉਸ ਨੂੰ ਤਬਾਹ ਕਰ ਦਿੱਤਾ ਗਿਆ। ਮੇਰੇ ਸਹਿਯੋਗੀ ਮਨਜੋਤ ਗਰਾਊਂਡ ਜ਼ੀਰੋ ਤੇ ਉੱਥੇ ਖੜੇ ਨੇ, ਉਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿਸ ਤਰੀਕੇ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਜੋ ਪਾਕਿਸਤਾਨ ਦੇ ਵੱਲੋਂ ਡਰੋਨ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ, ਕਿਸ ਤਰੀਕੇ ਦੇ ਨਾਲ ਉਸ ਨੂੰ ਭਾਰਤੀ ਫੌਜ ਨੇ ਮੂੰਹ ਤੋੜ ਜਵਾਬ ਦਿੱਤਾ। ਕੀ ਹੁਣ ਇਸ ਵੇਲੇ ਹਾਲਾਤ ਨੇ? ਤਾਂ ਮਨਜੋਤ, ਕੀ ਕੁਝ ਹਾਲਾਤ ਨੇ ਉੱਥੇ ਤੁਸੀਂ ਦੱਸ ਸਕਦੇ ਹੋ ਜੋ ਡਰੋਨ ਅਟੈਕ ਪਾਕਿਸਤਾਨ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ? ਤਾਂ ਬਿਲਕੁਲ ਮਨਜੋਤ ਦੱਸਣਗੇ ਕਿਸ ਤਰੀਕੇ ਦੇ ਨਾਲ ਜੋ ਫਿਰੋਜ਼ਪੁਰ ਦਾ ਪਿੰਡ ਹੈ, ਜਿੱਥੇ ਰਾਤ ਨੂੰ ਇੱਕ ਘਰ ਦੇ ਵਿੱਚ ਡਰੋਨ ਦੇ ਨਾਲ ਹਮਲਾ ਕੀਤਾ ਗਿਆ ਤੇ ਡਰੋਨ ਅਟੈਕ ਨੂੰ ਭਾਰਤੀ ਫੌਜ ਦੇ ਵੱਲੋਂ ਤਾਂ ਤਬਾਹ ਕਰ ਦਿੱਤਾ ਗਿਆ, ਪਰ ਇਸ ਘਰ ਦੇ ਵਿੱਚ ਜਦੋਂ ਡਰੋਨ ਡਿੱਗਦਾ ਹੈ ਤੇ ਜੋ ਤਿੰਨ ਪਰਿਵਾਰਕ ਮੈਂਬਰ ਹੁੰਦੇ ਨੇ ਉਹ ਝੁਲਸ ਜਾਂਦੇ ਨੇ। ਤਾਂ ਬਿਲਕੁਲ ਮਨਜੋਤ ਸਾਨੂੰ ਲਗਾਤਾਰ ਜਾਣਕਾਰੀ ਵੀ ਦੇਣਗੇ ਕਿ ਕਿਸ ਤਰੀਕੇ ਦੇ ਨਾਲ ਇਹ ਡਰੋਨ ਹਮਲਾ ਜੋ ਪਾਕਿਸਤਾਨ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਮਨਜੋਤ, ਸਾਡੀ ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ?
ਬਿਲਕੁਲ, ਤਾਂ ਹਾਲਾਂਕਿ ਦੀਪਾਂਸ਼ੂ, ਹੁਣ ਤੱਕ ਜੇ ਅਸੀਂ ਜ਼ਿਕਰ ਕਰ ਲਈ ਤਾਂ ਅਸੀਂ ਉਸੇ ਘਰ ਦੇ ਵਿੱਚ ਖੜੇ ਹਾਂ ਜਿੱਥੇ ਬੀਤੀ ਰਾਤ ਇਹ ਬਲਾਸਟ ਹੋਇਆ ਔਰ ਪਾਕਿਸਤਾਨ ਵਾਲੇ ਪਾਸੇ ਤੋਂ ਜਦੋਂ ਡਰੋਨ ਆਇਆ ਜਾਂ ਕਹਿ ਲਈਏ ਵੀ ਮਿਜ਼ਾਈਲ ਆਈ ਤਾਂ ਸਿੱਧੀ ਜਿਹੜੀ ਇਸ ਘਰ
ਬਿਲਕੁਲ, ਤਾਂ ਹਾਲਾਂਕਿ ਦੀਪਾਂਸ਼ੂ, ਹੁਣ ਤੱਕ ਜੇ ਅਸੀਂ ਜ਼ਿਕਰ ਕਰ ਲਈ ਤਾਂ ਅਸੀਂ ਉਸੇ ਘਰ ਦੇ ਵਿੱਚ ਖੜੇ ਹਾਂ ਜਿੱਥੇ ਬੀਤੀ ਰਾਤ ਇਹ ਬਲਾਸਟ ਹੋਇਆ ਔਰ ਪਾਕਿਸਤਾਨ ਵਾਲੇ ਪਾਸੇ ਤੋਂ ਜਦੋਂ ਡਰੋਨ ਆਇਆ ਜਾਂ ਕਹਿ ਲਈਏ ਵੀ ਮਿਜ਼ਾਈਲ ਆਈ ਤਾਂ ਸਿੱਧੀ ਜਿਹੜੀ ਇਸ ਘਰ ਦੇ ਵਿੱਚ ਹੋਈ। ਹਾਲਾਂਕਿ ਇਹ ਸੜਕ ਦੇ ਉੱਤੇ ਤਾਂ ਘਰ ਜਿਹੜਾ ਮੇਨ ਸੜਕ ਜਿਹੜੀ ਹੁਸੈਨੀ ਵਾਲਾ ਬਾਰਡਰ ਲਾ ਲਈਏ ਜਾਂ ਮਮਦੋਟ ਇਲਾਕੇ ਵੱਲ ਨੂੰ ਜਾਂਦੀ ਹੈ, ਜਿਸ ਤੋਂ ਬਾਅਦ ਰਾਤ ਲਗਭਗ 8:30 ਵਜੇ ਦੀ ਪੂਰੀ ਘਟਨਾ ਹੈ ਔਰ ਉਸ ਤੋਂ ਬਾਅਦ ਜਿੱਥੇ ਇਹ ਗੱਡੀ ਵੀ ਨੁਕਸਾਨੀ ਗਈ। ਹਾਲਾਂਕਿ ਇਹ ਜਿਹੜੇ ਘਰ ਦੇ ਬਾਹਰ ਮੰਜੇ ਪਏ ਹੋਏ ਦਿਖਾਈ ਦੇ ਰਹੇ ਨੇ, ਤਾਂ ਇਸੇ ਜਗ੍ਹਾ ਦੇ ਉੱਪਰ ਬੈਠ ਕੇ ਪਹਿਲਾਂ ਉਸ ਪਰਿਵਾਰਕ ਮੈਂਬਰਾਂ ਵੱਲੋਂ, ਜਿਵੇਂ ਅਸੀਂ ਰਾਤ ਉਹਨਾਂ ਨਾਲ ਗੱਲਬਾਤ ਕੀਤੀ ਕਿ ਅਸੀਂ ਰਾਤ ਦਾ ਖਾਣਾ ਜਿਹੜਾ ਉਹ ਖਾ ਰਹੇ ਸੀਗੇ ਔਰ ਅਚਾਨਕ ਉੱਪਰੋਂ ਇੱਕ ਰੋਸ਼ਨੀ ਜਿਹੜੀ ਆ ਉਹ ਦਿਖਾਈ ਦਿੱਤੀ, ਜਿਸ ਤੋਂ ਬਾਅਦ ਇੱਕ ਜਿਹੜਾ ਬਲਾਸਟ ਸਾਡੇ ਪੈਰਾਂ ਦੇ ਵਿੱਚ ਆ ਕੇ ਹੋਇਆ। ਹਾਲਾਂਕਿ ਇਹ ਗੱਡੀ ਜਿਸ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ, ਜਿਹੜੇ ਇਹ ਪਸ਼ੂ ਨੁਕਸਾਨੇ ਗਏ ਨੇ, ਉਸ ਤੋਂ ਇਹ ਅੰਦਾਜ਼ਾ ਲਾ ਸਕਦਾ ਕਿ ਜਿਹੜਾ ਬੀਤੀ ਰਾਤ ਦਾ ਜੋ ਕੁਝ ਘਟਨਾਕ੍ਰਮ ਵਾਪਰਿਆ ਉਹ ਕਿੰਨਾ ਭਿਆਨਕ ਰਿਹਾ ਹੋਵੇਗਾ, ਕਿਉਂਕਿ ਤਿੰਨੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵੀ ਇਸ ਅੱਗ ਦੇ ਵਿੱਚ ਝੁਲਸੇ।
ਇਹ ਪਸ਼ੂ ਨੁਕਸਾਨੇ ਗਏ ਨੇ, ਉਸ ਤੋਂ ਇਹ ਅੰਦਾਜ਼ਾ ਲਾ ਸਕਦਾ ਕਿ ਜਿਹੜਾ ਬੀਤੀ ਰਾਤ ਦਾ ਘਟਨਾਕ੍ਰਮ ਵਾਪਰਿਆ ਉਹ ਕਿੰਨਾ ਭਿਆਨਕ ਰਿਹਾ ਹੋਵੇਗਾ, ਕਿਉਂਕਿ ਤਿੰਨੇ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਵੀ ਇਸ ਅੱਗ ਦੇ ਵਿੱਚ ਝੁਲਸੇ। ਔਰ ਦੂਸਰੇ ਪਾਸੇ ਜਿਹੜਾ ਇਹ ਪਸ਼ੂ ਹੈ ਜਾਂ ਕਹਿ ਲਈਏ ਸਮਾਨ ਜਿਹੜਾ ਜਿਸ ਵਿੱਚ ਗੱਡੀ ਹੈ, ਮੋਟਰਸਾਈਕਲ ਨੇ, ਇਹ ਹਾਲਾਂਕਿ ਜਿਸ ਤਰੀਕੇ ਨਾਲ ਨੁਕਸਾਨੇ ਗਏ ਨਾ, ਤੇ ਇਸ ਤੋਂ ਅੰਦਾਜ਼ਾ ਸਿੱਧੇ ਤੌਰ ਦੇ ਉੱਤੇ ਲਗਾ ਸਕਦੇ ਹਾਂ।
ਔਰ ਦੂਸਰੇ ਪਾਸੇ ਜਿਹੜਾ ਇਹ ਪਸ਼ੂ ਹੈ ਜਾਂ ਕਹਿ ਲਈਏ ਵੀ ਜਿਹੜੇ ਸਮਾਨ ਜਿਹੜਾ ਜਿਸ ਦੇ ਵਿੱਚ ਗੱਡੀ ਹੈ, ਮੋਟਰਸਾਈਕਲ ਨੇ, ਇਹ ਹਾਲਾਂਕਿ ਜਿਸ ਤਰੀਕੇ ਨਾਲ ਨੁਕਸਾਨੇ ਗਏ ਨਾ, ਤੇ ਇਸ ਤੋਂ ਅੰਦਾਜ਼ਾ ਸਿੱਧੇ ਤੌਰ ਦੇ ਉੱਤੇ ਅਸੀਂ ਲਗਾ ਸਕਦੇ ਹਾਂ।
ਔਰ ਦੂਸਰੇ ਪਾਸੇ ਜੇ ਅਸੀਂ ਜ਼ਿਕਰ ਕਰੀਏ ਤਾਂ ਫਿਰੋਜ਼ਪੁਰ ਬਾਰਡਰ ਤੋਂ ਕਿੰਨੀ ਕੁ ਦੂਰੀ ਤੇ ਇਹ ਪਿੰਡ ਹੈ।
ਔਰ ਦੂਸਰੇ ਪਾਸੇ ਜੇ ਅਸੀਂ ਜ਼ਿਕਰ ਕਰੀਏ ਤਾਂ ਫਿਰੋਜ਼ਪੁਰ ਬਾਰਡਰ ਤੋਂ ਕਿੰਨੀ ਕੁ ਦੂਰੀ ਤੇ ਇਹ ਪਿੰਡ ਹੈ।
ਹਾਲਾਂਕਿ ਲਗਭਗ 10 ਤੋਂ 11 ਕਿਲੋਮੀਟਰ ਜਿਹੜਾ ਹੈ ਇਸ ਤੋਂ ਬਾਰਡਰ ਹੈ ਮਮਦੋਟ ਇਲਾਕੇ ਵੱਲ ਜਾਂਦੇ ਹੋਏ।
ਹਾਲਾਂਕਿ ਲਗਭਗ 10 ਤੋਂ 11 ਕਿਲੋਮੀਟਰ ਜਿਹੜਾ ਹੈ ਇਸ ਤੋਂ ਫਿਰੋਜ਼ਪੁਰ ਦਾ ਜਿਹੜਾ ਬਾਰਡਰ ਹੈ ਮਮਦੋਟ ਇਲਾਕੇ ਵੱਲੋਂ ਜਾਂਦੇ ਹੋਏ, ਤਾਂ ਇੱਥੇ ਇਹ ਵੀ ਜਿਹੜਾ ਅਸੀਂ ਗੱਲ ਕਰ ਸਕਦੇ ਹਾਂ, ਜਿਹੜੇ ਪਾਰਟਸ ਨੇ ਦੇਖੋ ਕਿਸ ਤਰੀਕੇ ਦੇ ਨਾਲ ਇੱਥੇ ਖਿਲਰੇ ਵੀ ਪਏ ਹੋਏ ਨੇ।
ਤਾਂ ਇੱਥੇ ਇਹ ਵੀ ਜਿਹੜਾ ਅਸੀਂ ਗੱਲ ਕਰ ਸਕਦੇ ਜਿਹੜੇ ਪਾਰਟਸ ਨੇ, ਦੇਖੋ ਤਰੀਕੇ ਨਾਲ ਖਿਲਰੇ ਵੀ ਪਏ ਹੋਏ ਨੇ। ਬਾਕੀ ਹਾਲਾਂਕਿ ਕੁਝ ਚੀਜ਼ਾਂ ਜਿਹੜੀਆਂ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੋਂ ਚੁੱਕ ਲਈਆਂ ਔਰ ਜਿਹੜਾ ਰਾਤ ਦਾ
ਬਾਕੀ ਹਾਲਾਂਕਿ ਕੁਝ ਚੀਜ਼ਾਂ ਜਿਹੜੀਆਂ ਨੇ ਪੁਲਿਸ ਪ੍ਰਸ਼ਾਸਨ ਵੱਲੋਂ ਇੱਥੋਂ ਚੁੱਕ ਲਈਆਂ ਗਈਆਂ ਸੀਗੀਆਂ। ਔਰ ਜਿਹੜਾ ਰਾਤ ਦਾ ਸਮਾਨ ਯਾਨੀ ਕਿ ਜਿਹੜੇ
ਬਿਲਕੁਲ ਮਨਜੋਤ, ਤਸਵੀਰਾਂ ਦੇਖ ਰਹੇ ਹਾਂ ਕਿਸ ਤਰੀਕੇ ਦੇ ਨਾਲ ਗੱਡੀ ਦਾ ਪੂਰਾ ਨੁਕਸਾਨ ਹੋਇਆ ਹੈ। ਜੋ ਪਰਿਵਾਰਕ ਮੈਂਬਰ ਇਸ ਘਰ ਦੇ ਵਿੱਚ ਮੌਜੂਦ ਸੀ, ਉਹਨਾਂ ਨੂੰ ਵੀ ਇਸ ਵੇਲੇ ਉਹਨਾਂ ਦੀ ਕੀ ਹਾਲਤ ਹੈ, ਉਹ ਵੀ ਜ਼ਰੂਰ ਦੱਸਿਓ।
ਬਿਲਕੁਲ ਦੀਪਾਂਸ਼ੂ, ਹਾਲਾਂਕਿ ਪਰਿਵਾਰਕ
ਬਿਲਕੁਲ ਤਦਮਾਚੂ, ਹਾਲਾਂਕਿ ਪਰਿਵਾਰਕ ਮੈਂਬਰਾਂ ਨੂੰ ਨਿੱਜੀ ਹਸਪਤਾਲ ਦੇ ਵਿੱਚ ਤਾਂ ਦਾਖਲ ਕਰਵਾਇਆ ਗਿਆ ਸੀਗਾ ਔਰ ਉਸ ਦੇ ਨਾਲ ਨਾਲ ਲੱਗਦਿਆਂ ਬੀਤੀ ਰਾਤ ਜਦੋਂ ਅਸੀਂ ਗੱਲਬਾਤ ਵੀ ਉਹਨਾਂ ਦੇ ਨਾਲ ਕੀਤੀ ਔਰ ਖਾਸ ਤੌਰ ਦੇ ਉੱਪਰ ਉਹਨਾਂ ਵੱਲੋਂ ਸਿੱਧੇ ਤੌਰ ਦੇ ਉੱਪਰ ਕਿਹਾ ਗਿਆ ਕਿ ਪਹਿਲਾਂ ਲਾਈਟ ਜਿਹੜੀ ਸੀਗੀ ਉਹ ਬੰਦ ਸੀਗੀ, ਪਰ ਜਿਸ ਤਰੀਕੇ ਦੇ ਨਾਲ ਅਚਾਨਕ ਇਹ ਸਾਰਾ ਘਟਨਾਕ੍ਰਮ ਵਾਪਰਿਆ ਤਾਂ ਕਿਤੇ ਪਹਿਲਾਂ ਇਸ ਜਗ੍ਹਾ ਦੀ ਜਾਂ ਇਸ ਤਰੀਕੇ ਦੀ ਕੋਈ ਆਸ ਉਮੀਦ ਨਹੀਂ ਸੀਗੀ। ਪਰ ਜੋ ਹਾਲਾਤ ਜਿਹੜੇ ਨੇ, ਜੋ ਧਮਾਕੇ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਪੂਰੀ ਕਾਰ ਤਾਂ ਨੁਕਸਾਨੀ ਗਈ ਹੈ, ਨਾਲ ਦੀ ਨਾਲ ਜਿਹੜੇ ਇਲਾਕੇ ਸਮਾਨ ਪਿਆ ਹੋਇਆ ਹੈ, ਕਿਉਂਕਿ ਇੱਥੇ ਇਹ ਜ਼ਿਕਰ ਕਰ ਲਈਏ ਤਾਂ ਕੇਵਲ ਇੱਕ ਹੀ ਜਗ੍ਹਾ ਤੇ ਨਹੀਂ ਬਲਕਿ ਜਿਹੜੀ ਉਹ ਤਸਵੀਰ ਦੇ ਵਿੱਚ ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਉਹ ਜ਼ਰੂਰ ਇੱਕ ਪਲੇਟ ਦਿਖਾਵੇ। ਹਾਲਾਂਕਿ ਉਸ ਤੋਂ ਇਹ ਅੰਦਾਜ਼ਾ ਲੱਗ ਸਕਦਾ ਹੈ ਕਿ ਖਾਣਾ ਖਾਧਾ ਜਾ ਰਿਹਾ ਸੀਗਾ, ਰੋਟੀ ਖਾਧੀ ਜਾ ਰਹੀ ਸੀਗੀ ਔਰ ਸਿੱਧੀ ਜਿਸ ਤਰੀਕੇ ਨਾਲ ਪਲੇਟ ਉਹ ਲੱਗੀ ਪਈ ਆ ਉਸ ਕੰਧ ਦੇ ਵਿੱਚ, ਔਰ ਧਮਾਕਾ ਕਿੰਨਾ ਕੁ ਭਿਆਨਕ ਹੋਵੇਗਾ, ਕਿਉਂਕਿ ਜਿਹੜਾ ਸਮਾਨ ਜਿਸ ਜਗ੍ਹਾ ਤੇ ਪਿਆ ਹੈ ਉੱਥੇ ਹੀ ਪਿਆ ਹੋਇਆ ਹੈ। ਜਿਵੇਂ ਚੁੱਲ੍ਹੇ ਦੇ ਉੱਪਰ ਵੀ ਕੁਛ ਚੀਜ਼ਾਂ, ਕੁਛ ਸੜੇ ਹੋਏ ਸਮਾਨ ਜਿਹੜੇ ਟੁਕੜੇ ਨੇ ਇਹ ਬਰੂਦ ਦੇ ਜਾਂ ਬਲਾਸਟ ਦੇ ਉਹ ਪਏ ਹੋਏ ਨੇ। ਦੂਸਰੇ ਪਾਸੇ ਗੱਡੀ ਦੇ ਨਾਲ ਵੀ ਕਈ ਜਿਹੜਾ ਇਸ ਤਰੀਕੇ ਦੇ ਪਾਰਟਸ ਨੇ ਉਹ ਪਏ ਹੋਏ ਨੇ। ਇਸ ਜਗ੍ਹਾ ਦੇ ਉੱਪਰ ਵੀ ਜੇ ਅਸੀਂ ਜ਼ਿਕਰ ਕਰੀਏ ਤਾਂ ਤੂੜੀ ਵਾਲੇ ਪਾਸੇ ਨੂੰ ਵੀ ਜਿਹੜਾ ਸਮਾਨ ਪਿਆ ਹੈ ਸੜਿਆ ਹੋਇਆ, ਜਿਹੜੇ ਟੁਕੜੇ ਨੇ ਬਰੂਦ ਦੇ ਜਾਂ ਜਿਹੜਾ ਰਾਤ ਨੂੰ ਜਿਹੜਾ ਬਲਾਸਟ ਹੋਇਆ ਉਸੇ ਟੁਕੜੇ ਜਿਹੜੇ ਪਏ ਹੋਏ ਨੇ, ਉਹ ਵੀ ਕਿਤੇ ਨਾ ਕਿਤੇ ਇਹ ਸਾਰੀਆਂ ਚੀਜ਼ਾਂ ਸਿੱਧ ਕਰਦੇ ਨੇ ਕਿ ਹਾਲਾਤ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਹੋਏ ਹੋਣਗੇ, ਕਿਉਂਕਿ ਇਹ ਘਰ ਦੇ ਜਿਹੜੇ ਸ਼ੀਸ਼ੇ ਨੇ ਉਹ ਵੀ ਟੁੱਟ ਚੁੱਕੇ ਨੇ। ਦੂਸਰੇ ਪਾਸੇ ਜਿਹੜਾ ਰਸਤਾ ਅੰਦਰ ਜਾਣ ਵਾਲਾ ਹੈ ਉਸ ਰਸਤੇ ਦੇ ਵਿੱਚ ਜਿਹੜੇ ਦਰਵਾਜ਼ੇ ਨੇ ਉਹ ਵੀ ਹਾਲਾਂਕਿ ਉਹਨਾਂ ਨੂੰ ਵੀ ਨੁਕਸਾਨ ਪਹੁੰਚਿਆ ਔਰ ਜ਼ਿਆਦਾ ਨੁਕਸਾਨ ਜਿਹੜਾ ਹਾਲਾਂਕਿ ਜਿੱਥੇ ਤਿੰਨਾਂ ਦੇ ਸਰੀਰ ਦਾ ਪੂਰੀ ਤਰ੍ਹਾਂ ਝੁਲਸ ਗਿਆ, ਜਿਸ ਦੇ ਵਿੱਚ ਜਿਹੜੇ
ਤਾਂ ਮਨਜੋਤ, ਇਸ ਘਰ ਤੋਂ ਇਲਾਵਾ ਆਲੇ ਦੁਆਲੇ ਹੋਰ ਖੇਤਰ ਦੇ ਵਿੱਚ ਕਿਸੇ ਤਰੀਕੇ ਦੇ ਇਸ ਤਰੀਕੇ ਦੇ ਨਾਲ ਡਰੋਨ ਦੇ ਜੋ ਤਬਾਹੀ ਦੀਆਂ ਤਸਵੀਰਾਂ ਹੋਣ ਜਾਂ ਜਿਸ ਤਰੀਕੇ ਨਾਲ ਭਾਰਤੀ ਫੌਜ ਨੇ ਜਵਾਬ ਦਿੱਤਾ, ਕੁਝ ਹਿੱਸੇ ਜਾਂ ਕੁਝ ਉਹ ਚੀਜ਼ ਮਿਲੀ ਹੋਵੇ, ਸੁਰਾਗ ਮਿਲੇ ਹੋਣ, ਕਿ ਇਸ ਘਰ ਤੋਂ ਇਲਾਵਾ ਆਲੇ ਦੁਆਲੇ ਖੇਤਰ ਦੇ ਵਿੱਚ ਕੀ ਕੁਝ ਹੋਇਆ?
ਦੇਖੋ ਤੁਮਾਂਚੂ, ਹਾਲਾਂਕਿ ਹਾਲ ਤੱਕ ਦੀ ਜਿਹੜੀ ਇਨਫੋਰਮੇਸ਼ਨ ਹੈ ਉਸ ਦੇ ਵਿੱਚ ਖਾਸ ਤੌਰ ਦੇ ਉੱਪਰ ਕੇਵਲ ਇੱਕ ਹੀ ਘਰ ਜਿਹੜਾ ਹੈ ਉਹ ਵੀ ਬਾਰ-ਬਾਰ ਹੋਣ ਦਾ ਕਰਕੇ, ਕਿਉਂਕਿ ਇੱਥੇ ਨਾਲ ਜਿਹੜੇ ਘਰ ਨੇ ਉਹ ਹਾਲਾਂਕਿ ਇਸ ਤਰੀਕੇ ਦਾ ਕੋਈ ਨੁਕਸਾਨ ਉਹਨਾਂ ਦੇ ਵਿੱਚ ਨਹੀਂ ਹੋਇਆ, ਲੇਕਿਨ ਦੂਸਰੀ ਤਰਫ ਜਿਹੜਾ ਇਹ ਘਰ ਦਾ ਤਸਵੀਰਾਂ ਅਸੀਂ ਇਸ ਕਰਕੇ ਵੀ ਦਿਖਾ ਰਹੇ ਕਿਉਂਕਿ ਜਿਹੜਾ ਇਹ ਟੈਕਨੀਕਲੀ ਅਸੀਂ ਦੇਖਿਆ ਜਾਵੇ ਤਾਂ ਜਿਹੜਾ ਪਾਕਿਸਤਾਨ ਵਾਲੇ ਪਾਸੇ ਤੋਂ ਇਹ ਬਲਾਸਟ ਆਇਆ ਹੈ, ਜਿਹੜਾ ਇਹ ਮਿਜ਼ਾਈਲ ਜਾਂ ਫਿਰ ਡਰੋਨ ਇੱਥੇ ਡਿੱਗਾ ਹੈ, ਤਾਂ ਉਹ ਇਸ ਕਰਕੇ ਵੀ ਜਿਹੜਾ ਜ਼ਿਆਦਾ ਅਹਿਮ ਹੈ ਕਿਉਂਕਿ ਇੱਕ ਪਾਸੇ ਡਿੱਗਣ ਕਰਕੇ ਔਰ ਜਿਹੜੀ ਟੈਕਨੀਕਲੀ ਤਿਰਛੀ ਮਾਰ ਜਿਹੜੀ ਉਹ ਵੱਜੀ ਇਸ ਜਗ੍ਹਾ ਦੇ ਵਿੱਚ, ਤਾਂ ਉਸ ਤੋਂ ਸਿੱਧੇ ਤੌਰ ਦੇ ਉੱਪਰ ਅੰਦਾਜ਼ਾ ਲੱਗ ਸਕਦਾ ਹੈ ਕਿਉਂਕਿ ਇਹ ਪੂਰਾ ਇਲਾਕਾ ਜਿਹੜਾ ਹੈ, ਹਾਲਾਂਕਿ ਇਹ ਸੜਕ ਜਿਹੜੀ ਹੈ ਜਿਸ ਜਗ੍ਹਾ ਦੇ ਵਿੱਚ ਸੜਕ ਦੇ ਉੱਤੇ ਇਹ ਘਰ ਹੈ, ਉਹ ਸੜਕ ਵੀ ਪਿੰਡ ਮਮਦੋਟ ਤੋਂ ਹੁੰਦੇ ਹੋਏ ਜਿਹੜਾ ਬਾਰਡਰ ਹੈ ਲੱਖਾ ਸਿੰਘ ਵਾਲਾ ਬਾਰਡਰ ਆਊਟਰ ਪੋਸਟ ਹੈ ਉਸ ਜਗ੍ਹਾ ਵੱਲ ਜਾਂਦਾ ਹੈ। ਤਾਂ ਜਦੋਂ ਪਾਕਿਸਤਾਨ ਵਾਲੇ ਪਾਸੇ ਤੋਂ ਇਹ ਡਰੋਨ ਜਿਹੜਾ ਆਉਂਦਾ ਹੈ ਤਾਂ ਉਸ ਤੋਂ ਬਾਅਦ ਸਿੱਧੇ ਤੌਰ ਦੇ ਉੱਪਰ ਆਲੇ ਦੁਆਲੇ ਜਿਵੇਂ ਬਲਾਸਟ ਹੋਇਆ ਤਾਂ ਆਲੇ ਦੁਆਲੇ ਦੇ ਲੋਕਾਂ ਦੇ ਵਿੱਚ ਵੀ ਸਹਿਮ ਦਾ ਮਾਹੌਲ ਬਣਿਆ ਹੋਇਆ ਉਸ ਵੇਲੇ ਤੋਂ ਹੀ, ਔਰ ਲਗਾਤਾਰ ਜਿਹੜੇ ਲੋਕ ਨੇ ਉਹ ਇਸ ਪਾਸੇ ਤੋਂ ਪਹਿਲਾਂ ਅਣਜਾਣ ਸੀਗੇ। ਹਾਲਾਂਕਿ ਲਾਈਟਸ ਜਿਹੜੀਆਂ ਨੇ ਰਾਤੀ ਬਲੈਕਆਊਟ ਕਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਹੀ ਘਟਨਾ ਇਹ ਦੱਸੀ ਜਾ ਰਹੀ ਹੈ ਪਰਿਵਾਰਕ ਮੈਂਬਰਾਂ ਵੱਲੋਂ, ਪਰ ਕਿਤੇ ਨਾ ਕਿਤੇ ਫਿਰ ਵੀ ਜਿਹੜੀਆਂ ਰਾਤ ਦੀ ਗੱਡੀ ਹੈ ਜਾਂ ਰਾਤ ਦੀ ਰੋਟੀ ਜਿਹੜੀ ਹੈ ਉਹ ਧਰੀ ਧਰਾਈ ਰਹਿ ਗਈ। ਹਾਲਾਂਕਿ ਦੋਨੋਂ ਮੋਟਰਸਾਈਕਲ ਦਾ ਵੀ ਨੁਕਸਾਨ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਔਰ ਉਸੇ ਤਰੀਕੇ ਦੇ ਨਾਲ ਗੱਡੀ ਜੇ ਅਸੀਂ ਦੇਖ ਲਈਏ, ਗੱਡੀ ਦੇ ਨਾਲ ਲੱਗਦੇ ਜਿਹੜਾ ਸਮਾਨ ਪਿਆ ਜਿਨ੍ਹਾਂ ਦੇ ਵਿੱਚ ਰੀਪਰ ਹੈ, ਤੂੜੀ ਹੈ ਔਰ ਬਾਕੀ ਸਮਾਨ ਜਿਹੜਾ ਕਿਸ ਤਰੀਕੇ ਦੇ ਨਾਲ ਸੜਿਆ ਹੋਇਆ, ਔਰ ਇਹ ਪਾਈਪ ਜਿਹੜੀ ਹੈ ਜਿਸ ਦੇ ਨਾਲ ਇਸ ਅੱਗ ਨੂੰ ਬੁਝਾਇਆ ਗਿਆ, ਇਹ ਪਾਈਪ ਵੀ ਜਿਹੜੀ ਹੈ ਇਸੇ ਤਰੀਕੇ ਦੇ ਨਾਲ ਪਈ ਹੈ। ਹਾਲਾਂਕਿ ਜਿਹੜੇ ਲੋਕ ਨੇ, ਲਾਗਲੇ ਲੋਕ ਨੇ, ਉਹਨਾਂ ਵੱਲੋਂ ਮੌਕੇ ਦੇ ਉੱਪਰ ਪਹੁੰਚ ਕੇ ਇਸ ਪੂਰੇ ਘਟਨਾਕ੍ਰਮ ਨੂੰ ਜਿਹੜਾ ਕਿਸ ਤਰੀਕੇ ਦੇ ਨਾਲ ਰੋਕਿਆ ਗਿਆ, ਯਾਨੀ ਕਿ ਅੱਗ ਲੱਗੀ ਨੂੰ ਕਿਸ ਤਰੀਕੇ ਦੇ ਨਾਲ ਪਾਣੀ ਦੇ ਨਾਲ ਬੁਝਾਇਆ ਗਿਆ, ਪਰ ਫਿਰ ਵੀ ਕਈ ਕਹਿ ਲਈਏ ਵੀ ਕਿੰਨਾ ਨੁਕਸਾਨ ਉਹਨਾਂ ਤਿੰਨਾਂ ਜੀਆਂ ਦਾ ਵੀ ਹੋਇਆ, ਕਿਉਂਕਿ ਇੱਥੇ ਜਿਹੜੀ ਔਰਤ ਹੈ ਉਸ ਦਾ ਬਿਲਕੁਲ ਦੱਸਦੀ ਤਾਂ 70 ਤੋਂ 80% ਸਰੀਰ ਜਿਹੜਾ ਹੈ ਉਹ ਅੱਗ ਦੇ ਨਾਲ ਝੁਲਸਿਆ ਹੈ।
ਬਿਲਕੁਲ,
ਬਾਕੀ ਜਿਹੜੇ ਦੋ ਪਿਓ ਪੁੱਤ ਨੇ ਉਹਨਾਂ ਦਾ ਵੀ ਜਿਹੜਾ ਨੁਕਸਾਨ ਜਿਹੜਾ ਅਸੀਂ ਗੰਭੀਰ ਰੂਪ ਦੇ ਵਿੱਚ ਕਹਿ ਸਕਦੇ ਹਾਂ। ਪਰ ਇਸ ਸਭ ਦੇ ਵਿੱਚ ਹੁਣ ਇਹ ਦੇਖਣਾ ਹੋਵੇਗਾ ਕਿ ਜੇਕਰ ਇਹ ਹਾਲਾਤ ਬਣਦੇ ਰਹੇ, ਕਿਉਂਕਿ ਅੱਜ ਸਵੇਰ ਦਾ ਵੀ ਜ਼ਿਕਰ ਕਰ ਲਈਏ ਤਾਂ ਹੁਣ ਲਗਾਤਾਰ ਜਿਹੜੀ ਇਹ ਫਾਇਰਿੰਗ ਹੈ ਜਾਂ ਦੂਸਰੇ ਪਾਸੇ ਤੋਂ ਜਿਹੜੇ ਬਲਾਸਟ ਨੇ ਉਹ ਉਸ ਦੀਆਂ ਆਵਾਜ਼ਾਂ ਜਿਹੜੀਆਂ ਨੇ ਇਸ ਫਿਰੋਜ਼ਪੁਰ ਬਾਰਡਰ ਦੇ ਲਾਗਲੇ ਏਰੀਆ ਦੇ ਵਿੱਚ ਸਰੇਆਮ ਜਿਹੜੀਆਂ ਨੇ ਉਹ ਸੁਣਨ ਨੂੰ ਮਿਲ ਰਹੀਆਂ ਨੇ। ਪਰ ਕਿਤੇ ਨਾ ਕਿਤੇ ਇਹ ਵੀ ਜੋ ਹਾਲਾਤ ਜੋ ਸਥਿਤੀ ਦਰਸਾਉਂਦੇ ਨੇ ਤਾਂ ਆਲੇ ਦੁਆਲੇ ਲੋਕਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਹੈ। ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਹੋਣ ਕਰਕੇ ਵੀ ਜਿਹੜੇ ਹੁਣ ਲੋਕ ਬਾਹਰੋਂ ਤਾਂ ਆ ਰਹੇ ਨੇ, ਦੇਖ ਰਹੇ ਨੇ ਕਿ ਕਿਸ ਤਰੀਕੇ ਦੀ ਸਥਿਤੀ ਹੈ, ਜੋ ਹਾਲਾਤ ਬਣਦੇ ਨੇ ਤਾਂ ਉਸ ਤਰੀਕੇ ਦੇ ਨਾਲ ਦੇਖਿਆ ਜਾਵੇ ਤਾਂ ਸਹਿਮ ਦਾ ਮਾਹੌਲ ਜਿਹੜਾ ਉਹ ਲਗਾਤਾਰ ਬਣਦਾ ਹੋਇਆ ਨਜ਼ਰ ਆ ਰਿਹਾ।
ਤਾਂ ਬਿਲਕੁਲ ਤਮਾਮ ਜਾਣਕਾਰੀ ਲਈ ਸ਼ੁਕਰੀਆ ਮਨਜੋਤ।
ਜੀ ਦੀਪਾਂਸ਼ੂ।
ਇਸੇ ਤਰੀਕੇ ਦੇ ਨਾਲ ਨਜ਼ਰ ਰੱਖੋ ਕਿ ਆਖਰ ਕੀ ਕੁਝ ਇਸ ਇਲਾਕੇ ਦੇ ਵਿੱਚ ਹੋ ਰਿਹਾ ਹੈ। ਤਾਂ ਮਨਜੋਤ ਤੋਂ ਵਧੇਰੀ ਜਾਣਕਾਰੀ ਫੇਰ ਲੈਂਦੇ ਰਵਾਂਗੇ, ਪਰ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਕਿ ਪੰਜਾਬ ਦੇ ਵਿੱਚ ਲਗਾਤਾਰ ਧਮਾਕੇ ਹੋਏ। ਰਾਤ ਨੂੰ ਪਾਕਿਸਤਾਨ ਦੇ ਵੱਲੋਂ ਰਾਤ ਦੇ ਹਨੇਰੇ ਦੇ ਵਿੱਚ ਭਾਰਤ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਪੰਜਾਬ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਭਾਰਤੀ ਫੌਜ ਨੇ ਪਾਕਿਸਤਾਨ ਨੂੰ ਮੂੰਹ ਤੋੜ ਜਵਾਬ ਦਿੱਤਾ। ਇਹ ਤਸਵੀਰਾਂ ਤੁਹਾਨੂੰ ਦਿਖਾਈਆਂ, ਇਹ ਗਰਾਊਂਡ ਰਿਪੋਰਟ ਤੁਹਾਨੂੰ ਦਿਖਾਈ ਫਿਰੋਜ਼ਪੁਰ ਦੀ, ਜਿੱਥੇ ਰਾਤ ਨੂੰ ਡਰੋਨ ਅਟੈਕ ਪਾਕਿਸਤਾਨ ਦੇ ਵੱਲੋਂ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਾਕਿਸਤਾਨ ਦੀ ਇਸ ਨਾਪਾਕ ਹਰਕਤ ਦਾ ਜਵਾਬ ਭਾਰਤ ਦੇ ਵੱਲੋਂ ਜ਼ਰੂਰ ਦਿੱਤਾ ਗਿਆ। ਤਾਂ ਦੱਸ ਦਈਏ ਕਿ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜਲੰਧਰ ਦੀ, ਤਾਂ ਜਲੰਧਰ ਦੇ ਵਿੱਚ ਵੀ ਤੁਹਾਨੂੰ ਦਿਖਾ ਰਹੇ ਨੇ ਕਿਸ ਤਰੀਕੇ ਦੇ ਨਾਲ ਜੋ ਡਰੋਨ ਦੇ ਪੁਰਜੇ ਮਿਲੇ ਨੇ, ਜਿਸ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਗਈ ਪਾਕਿਸਤਾਨ ਦੇ ਵੱਲੋਂ ਇਸ ਥਾਂ ਦੇ ਉੱਤੇ ਹਮਲਾ ਕਰਨ ਦੀ, ਪਰ ਪਾਕਿਸਤਾਨ ਦੀ ਇਸ ਨਾਪਾਕ ਹਰਕਤ ਨੂੰ, ਇਸ ਮਨਸੂਬਿਆਂ ਨੂੰ ਭਾਰਤ ਨੇ ਪੂਰਾ ਹੋਣ ਨਹੀਂ ਦਿੱਤਾ। ਕਿਸ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਹਾਲਾਂਕਿ ਇੱਕ ਵਿਅਕਤੀ ਜ਼ਰੂਰ ਝੁਲਸਿਆ। ਤੁਹਾਨੂੰ Live ਤਸਵੀਰਾਂ ਵੀ ਉਹ ਦਿਖਾ ਰਹੇ ਨੇ, ਰਾਤ ਦੀਆਂ ਤਸਵੀਰਾਂ, ਮਾਫ ਕਰਨਾ ਹੈ, ਇਹ ਰਾਤ ਦੀਆਂ ਤਸਵੀਰਾਂ ਨੇ ਜਿੱਥੇ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਵੀ ਡਰੋਨ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਡਰੋਨ ਹਮਲਾ ਕੀਤਾ ਗਿਆ, ਜਿਸ ਦਾ ਜਵਾਬ ਭਾਰਤੀ ਫੌਜ ਦੇ ਵੱਲੋਂ ਦਿੱਤਾ ਗਿਆ। ਜਲੰਧਰ ਦੇ ਦੋ ਹਿੱਸਿਆਂ ਤੋਂ ਤਸਵੀਰਾਂ ਸਾਹਮਣੇ ਆਈਆਂ ਨੇ। ਇੱਕ ਗੱਲ ਕਰ ਲਈਏ ਮੋੜ ਮੰਡ ਦੀ ਜਲੰਧਰ ਦੀ, ਜਿੱਥੇ ਕੁਝ ਪੁਰਜੇ ਮਿਲੇ ਨੇ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਜਲੰਧਰ ਦੇ ਜੋ ਪਿੰਡ ਦੀ ਇੱਕ ਤਸਵੀਰ ਸਾਹਮਣੇ ਆ ਰਹੀ ਹੈ, ਉਸ ਦੇ ਵਿੱਚ ਵੀ ਇਹ ਜੋ ਹਾਲਾਤ ਤੁਹਾਨੂੰ ਦਿਖਾਵਾਂਗੇ ਕਿਸ ਤਰੀਕੇ ਦੇ। ਇੱਕ ਪ੍ਰਵਾਸੀ ਦੱਸਿਆ ਜਾ ਰਿਹਾ ਜੋ ਜ਼ਖਮੀ ਹੋਇਆ। ਰਾਤ ਭਰ ਤੋਂ ਧਮਾਕਿਆਂ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ, ਲੋਕ ਡਰ ਗਏ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ ਕਿਉਂਕਿ ਅਚਾਨਕ ਬਲੈਕ ਆਊਟ ਹੋ ਗਿਆ ਤੇ ਉਸ ਤੋਂ ਬਾਅਦ ਲੋਕਾਂ ਨੂੰ ਜਲੰਧਰ ਦੇ ਵਿੱਚ ਧਮਾਕਿਆਂ ਦੀ ਆਵਾਜ਼ ਸੁਣਦੀ ਰਹੀ। ਤੇ ਇੱਕ ਪਿੰਡ ਦੇ ਵਿੱਚ ਤਾਂ ਜਦੋਂ ਡਰੋਨ ਦਾ ਕੁਝ ਹਿੱਸਾ ਦਿਖਿਆ ਤਾਂ ਜਦੋਂ ਲੋਕਾਂ ਨੇ ਉੱਥੇ ਜਾ ਕੇ ਦੇਖਿਆ ਤਾਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਜਲੰਧਰ ਦੇ ਪਿੰਡ ਦੇ ਵਿੱਚ ਜੋ ਹਾਲਾਤ ਉੱਥੇ ਬਣੇ, ਲੋਕ ਡਰ ਗਏ ਜਦੋਂ ਉਹਨਾਂ ਨੇ ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ। ਤਾਂ ਇਹ ਤਸਵੀਰ ਸਾਡੇ ਜੋ ਸਹਿਯੋਗੀ ਨੇ ਜਲੰਧਰ ਤੋਂ ਪ੍ਰਮੀਤ ਸਿੰਘ, ਉਹਨਾਂ ਦੇ ਵੱਲੋਂ ਬਕਾਇਦਾ ਉਸ ਥਾਂ ਤੇ ਜਾ ਕੇ ਉਹ ਤਸਵੀਰਾਂ ਦਿਖਾਉਣ ਦੀਆਂ ਕੋਸ਼ਿਸ਼ ਕੀਤੀਆਂ ਗਈਆਂ ਜੋ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਸੀ। ਲੋਕਾਂ ਨੇ ਕਿਸ ਤਰੀਕੇ ਦੇ ਨਾਲ ਰਾਤ ਦੇ ਵਿੱਚ ਇਹ ਜੋ ਡਰੋਨ ਦਾ ਹਿੱਸਾ ਦੇਖਿਆ, ਕਿਸ ਤਰੀਕੇ ਦੇ ਨਾਲ ਉੱਥੇ ਦਹਿਸ਼ਤ ਫੈਲ ਗਈ। ਪ੍ਰਮੀਤ ਦਿਖਾ ਰਹੇ ਨੇ Live ਤਸਵੀਰਾਂ ਜੋ ਸਵੇਰ ਵੇਲੇ ਉੱਥੇ ਮੌਕੇ ਤੇ ਕੀ ਕੁਝ ਹੋਇਆ ਸੀ।
ਅਹਿਮ ਖਬਰ ਪੰਜਾਬ ਦੇ ਨਾਲ ਜੁੜੀ ਹੋਈ ਤੁਹਾਨੂੰ ਇਸ ਵਕਤ ਮੈਂ ਦਿਨ ਚੜ੍ਹਦਿਆਂ ਦਿਖਾ ਰਿਹਾ ਵਾਂ ਜਲੰਧਰ ਦੇ ਨਾਲ ਲੱਗਦੇ ਪਿੰਡ ਕੰਗਣੀਵਾਲ ਦੀ। ਪੁਲਿਸ ਫੋਰਸ ਤਾਂ ਇੱਥੇ ਤੈਨਾਤ ਹੈ ਕਿਉਂਕਿ ਬੀਤੀ ਰਾਤ ਜਿਸ ਤਰੀਕੇ ਦੇ ਨਾਲ ਪਾਕਿਸਤਾਨ ਵੱਲੋਂ ਜਿਹੜੀ ਹੈ ਕਿ ਡਰੋਨ ਦਾਗਣ ਦੀਆਂ ਸਾਜ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ, ਵੱਡੀ ਸਫਲਤਾ ਇੱਕ ਵਾਰ ਫਿਰ ਮੂੰਹ ਤੋੜਵਾਂ ਜਵਾਬ ਜਿਹੜਾ ਕਿ ਉਹ ਭਾਰਤੀ ਏਅਰ ਸਪੇਸ ਵੱਲੋਂ ਜਿਹੜਾ ਕਿ ਉਹ ਦਿੱਤਾ ਗਿਆ ਵਾ। ਇਸ ਵਕਤ ਜਿਹੜੇ ਤੁਸੀਂ ਇਹ ਸ਼ੈਲਸ ਦੇਖ ਪਾ ਰਹੇ ਹੋ, ਇਹ ਨਿਊਟਰਲਾਈਜ਼ ਕੀਤੇ ਗਏ ਡਰੋਨ ਦੇ ਨੇ, ਜਿੱਥੇ ਇਸ ਵਕਤ ਜਿਸ ਤਰੀਕੇ ਦੇ ਨਾਲ ਪੁਲਿਸ ਇਸ ਵਕਤ ਇਹਦੀ ਹਿਫਾਜ਼ਤ ਕਰ ਰਹੀ ਹੈ, ਕਿਉਂਕਿ ਬੇਹੱਦ ਜਿਹੜਾ ਹੈ ਕਿ ਇਹ ਸੰਗੀਨ ਮਾਮਲਾ ਹੈ। ਬਹੁਤ ਤਰੀਕੇ ਦੇ ਨਾਲ ਜਿਹੜਾ ਕਿ ਧਿਆਨ ਦੇ ਨਾਲ ਸਾਰਿਆਂ ਨੂੰ ਰੱਖਿਆ ਜਾ ਰਿਹਾ। ਬਹੁਤ ਪਰ ਅਹਿਮ ਇਹਦੇ ਵਿੱਚ ਜਾਣਕਾਰੀ ਇਹਦੇ ਵਿੱਚ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਸ ਤਰੀਕੇ ਦੇ ਨਾਲ ਉਹ ਇੱਕ ਮਦਰਬੋਰਡ ਟਾਈਪ ਮੈਂ ਕਵਾਂਗਾ ਕਿ ਚੀਜ਼ ਦਿਖਾਈ ਦੇ ਰਹੀ ਹੈ, ਇਹ ਸਿੱਧੇ ਦਾ ਸਿੱਧਾ ਜਿਹੜਾ ਆ ਕੇ ਇਸੇ ਗਲੀ ਦੇ ਵਿੱਚ ਆ ਕੇ ਡਿੱਗਦਾ ਵੈ, ਜਿਸ ਤੋਂ ਬਾਅਦ ਜਿਹੜਾ ਹੈ ਕਿ ਇੱਥੇ ਦਹਿਸ਼ਤ ਦਾ ਵੀ ਮਾਹੌਲ ਪੈਦਾ ਹੁੰਦਾ ਵਾ। ਹਾਲਾਂਕਿ ਇਹਨੂੰ ਨਿਊਟਰਲਾਈਜ਼ ਜ਼ਰੂਰ ਕੀਤਾ ਜਾਂਦਾ, ਪਰ ਇਹਦੇ ਵਿੱਚ ਇੱਕ ਵਿਅਕਤੀ ਵੀ ਜਿਹੜਾ ਹੈ ਕਿ ਉਹ ਬੁਰੇ ਤਰੀਕੇ ਦੇ ਨਾਲ ਘਾਇਲ ਹੁੰਦਾ। ਪਰ ਮੈਂ ਤੁਹਾਨੂੰ ਕੁਝ ਕੁ ਸ਼ੈਲਸ ਜਿਹੜੇ ਨੇ ਕਿ ਉਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵਾਂ। ਪੁਲਿਸ ਆਪਣੀ ਪ੍ਰੋਪਰ ਬੈਰੀਕੇਟਿੰਗ ਕਰਦੀ ਪਈ ਹੈ, ਡਿਊਟੀ ਕਰਦੀ ਪਈ ਹੈ। ਰਾਤ ਤੋਂ ਹੀ ਪੁਲਿਸ ਇੱਥੇ ਹਿਫਾਜ਼ਤ ਦੀ ਹੈ। ਤੁਸੀਂ ਉਹ ਵੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਪੁਲਿਸ ਵੱਲੋਂ ਇੱਥੇ ਹਿਫਾਜ਼ਤ ਕੀਤੀ ਜਾ ਰਹੀ ਹੈ। ਤਸਵੀਰਾਂ ਤੁਹਾਨੂੰ ਐਕਸਕਲੂਸਿਵ PTC news ਤੇ ਦਿਖਾ ਰਹੇ ਹਾਂ ਕਿ ਜੋ ਇਸ ਵਕਤ ਇੱਥੇ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਇੱਥੇ ਪੁਲਿਸ ਨਿਊਟਰਲਾਈਜ਼ ਕਰਦੀ ਪਈ ਹੈ। ਕਿਸੇ ਵੀ ਚੀਜ਼ ਨੂੰ ਜਿਹੜਾ ਕਿ ਉਹ ਦੂਰ ਰੱਖਿਆ ਜਾ ਰਿਹਾ, ਹੱਥ ਨਹੀਂ ਲਗਾਉਣ ਦਿੱਤਾ ਜਾ ਰਿਹਾ, ਕਿਉਂਕਿ ਇਹ ਬਹੁਤ ਅਹਿਮ ਐਵੀਡੈਂਸ ਨੇ ਜੋ ਕਿ ਏਅਰ ਜਿਹੜੀ ਫੋਰਸ ਹੈ ਉਹਦੇ ਕੰਮ ਆਉਣ ਵਾਲੇ ਨੇ। ਇਨਵੈਸਟੀਗੇਸ਼ਨ ਦਾ ਇੱਕ ਬੇਹੱਦ ਜਿਹੜਾ ਹੈ ਕਿ ਉਹ ਪਾਰਟ ਬਣਨ ਵਾਲੇ ਹੈ। ਪਰ ਜੋ ਇਸ ਵਕਤ ਦੀ ਇੱਥੇ ਦੀ ਤਸਵੀਰ ਹੈ, ਜ਼ਰੂਰ ਜਿਹੜੀ ਇੱਥੇ ਪੁਲਿਸ ਜਿਹੜੀ ਹੈ ਕਿ ਸਿਕਿਉਰਿਟੀ ਰੀਜ਼ਨਸ ਕਰਕੇ ਇੱਥੇ ਲੋਕ ਵੀ ਤੈਨਾਤ ਹੋਏ ਹੋਏ ਨੇ, ਪੁਲਿਸ ਜਿਹੜੀ ਹੈ ਕਿ ਇਹਦੀ ਹਿਫਾਜ਼ਤ ਕਰਦੀ ਪਈ ਹੈ। ਤੇ ਦੂਸਰੀਆਂ ਵੀ ਮੈਂ ਤੁਹਾਨੂੰ ਇੱਕ ਤਸਵੀਰਾਂ ਨਾਲ ਜ਼ਰੂਰ ਦਿਖਾਵਾਂਗਾ ਕਿ ਸ਼ੈਲਸ ਜਿਹੜੇ ਨੇ ਕਿ ਇੱਥੇ ਮਿਲੇ ਨੇ। ਪੁਲਿਸ ਵੱਲੋਂ ਜਿਹੜਾ ਹੈ ਕਿ ਲਗਾਤਾਰ ਜਿਹੜਾ ਹੈ ਕਿ ਲੋਕਾਂ ਨੂੰ ਪਿੱਛੇ ਜਿਹੜਾ ਕਿ ਉਹ ਕੀਤਾ ਜਾ ਰਿਹਾ। ਮੈਂ ਹੁਣ ਸਿਲਸਿਲੇਵਾਰ ਤਰੀਕੇ ਨਾਲ ਤੁਹਾਨੂੰ ਸਾਰਾ ਸਮਝਾਵਾਂਗਾ ਕਿ ਇਹ ਜਿਹੜਾ ਡਰੋਨ ਸੀਗਾ ਕਿਹੜੇ ਪਾਸਿਓਂ ਆ ਰਿਹਾ ਸੀਗਾ, ਕਿੱਧਰੋਂ ਜਿਹੜਾ ਕਿ ਇਹਨੂੰ ਨਿਊਟਰਲਾਈਜ਼ ਕੀਤਾ ਗਿਆ ਵਾ। ਇੱਕ ਮੈਂ ਤੁਹਾਨੂੰ ਹੋਰ ਵੀ ਇੱਕ ਦੇ ਵਿੱਚ ਅਹਿਮ ਇੱਕ ਸੁਰਾਗ ਕੜੀ ਦਿਖਾਵਾਂਗਾ ਕਿ ਇਹ ਤੁਸੀਂ ਗੱਡੀ ਵੇਖ ਪਾ ਰਹੇ ਹੋ, ਡਰੋਨ ਦੱਸਿਆ ਜਾ ਰਿਹਾ। ਕੈਮਰਾ ਪਰਸਨ ਨੂੰ ਕਹਾਂਗਾ ਕਿ ਜ਼ਰੂਰ ਮੇਰੇ ਵੱਲੋਂ ਕੈਮਰਾ ਕਰਨ, ਪਹਿਲਾਂ ਸਾਰਾ ਦਿਖਾ ਦਈਏ, ਦੱਸੀਏ, ਫਿਰ ਸਮਝਾਉਂਦੇ ਆ ਕਿ ਮਗਰਲੇ ਪਾਸੇ ਤੋਂ ਜਿਹੜਾ ਹੈ ਕਿ ਉਹ ਲੋਕ ਦੱਸਦੇ ਨੇ ਕਿ ਇੱਥੇ ਬਲਾਸਟ ਹੁੰਦਾ ਹੈ, ਹਵਾ ਦੇ ਵਿੱਚ ਹੀ ਇਹਨੂੰ ਨਿਊਟਰਲਾਈਜ਼ ਕੀਤਾ ਜਾਂਦਾ। ਜਦੋਂ ਇਹ ਸ਼ੈਲਸ ਦੇ ਨੀਚੇ ਆਉਂਦੇ ਨੇ, ਮਗਰਲੇ ਘਰ ਦੇ ਵਿੱਚ ਵੀ ਜਿਹੜਾ ਕਿ ਉਹ ਨੁਕਸਾਨ ਹੁੰਦਾ ਵਾ। ਵਜ੍ਹਾ ਉਹਦੀ ਇਹ ਹੈ ਕਿ ਉੱਥੇ ਟੈਂਕੀ ਪਾਣੀ ਦੀ ਜਿਹੜੀ ਹੈ ਉਹ ਪੂਰੇ ਤਰੀਕੇ ਦੇ ਨਾਲ ਜਿਹੜੀ ਬਰਸਟ ਹੋ ਜਾਂਦੀ ਹੈ। ਇਹ ਗੱਡੀ ਕੋਲ ਖੜੀ ਇੱਥੋਂ ਇਸ ਤਰੀਕੇ ਨਾਲ ਲੱਗਦਾ ਕਿ ਇਹ ਰਗੜ ਕੇ ਵੀ ਆਇਆ ਵਾ। ਜਿਹੜੇ ਇਸ ਵਕਤ ਫੋਰਸ ਦੇ ਜਵਾਨ ਨੇ ਉਹ ਵੀ ਇਸ ਵਕਤ ਇੱਥੇ ਪਹੁੰਚੇ ਹੋਏ ਨੇ। ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਨੇ ਉਹ ਵੀ ਇੱਥੇ ਇਸ ਵਕਤ ਜਿਹੜਾ ਕਿ ਆਪਣੀ ਸਰਵਿਲਾਂਸ ਕਰਦੇ ਪਏ ਨੇ। ਪ੍ਰੋਪਰ ਜਿਹੜਾ ਸਾਰੇ ਆਪਰੇਸ਼ਨ ਨੂੰ ਜਿਹੜਾ ਹੈ ਕਿ ਉਹ ਪੁਲਿਸ ਵੱਲੋਂ, ਖਾਸ ਤੌਰ ਤੇ ਜਵਾਨਾਂ ਵੱਲੋਂ ਜਿਹੜਾ ਹੈ ਕਿ ਉਹ ਦੇਖਿਆ ਜਾ ਰਿਹਾ ਹੈ। ਸਾਰੇ ਮੌਕੇ ਨੂੰ ਜਿਹੜਾ ਹੈ ਕਿ ਉਹ ਪੂਰੇ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਇਸ ਵਕਤ ਜਿਹੜਾ ਕਿ ਆਪਣਾ ਕੰਮ ਜਵਾਨ ਇੱਥੇ ਕਰਦੇ ਪਏ ਨੇ। ਪਰ ਇਹ ਤੁਹਾਨੂੰ ਮੈਂ ਤਸਵੀਰ ਦਿਖਾਵਾਂਗਾ ਕਿ ਕਿਸ ਤਰੀਕੇ ਦੇ ਨਾਲ ਇੱਥੋਂ ਇਹ ਜਾਪਦਾ ਵੈ ਕਿ ਇਹ ਜਿਹੜਾ ਡਰੋਨ ਸੀਗਾ, ਜਦੋਂ ਇਹਨੂੰ ਨਿਊਟਰਲਾਈਜ਼ ਕੀਤਾ ਗਿਆ ਵੈ, ਇਹ ਜਿਹੜਾ ਇੱਥੋਂ ਕਿ ਨਿਕਲ ਕੇ ਜਿਹੜਾ ਹੈ ਕਿ ਉਹ ਗਿਆ ਵੈ ਕਿ ਨਾਲ ਰਗੜਦਾ ਹੋਇਆ ਗੱਡੀ ਦੇ ਜਿਸ ਤਰੀਕੇ ਦੇ ਨਾਲ ਪਰਖੱਚੇ ਉਹ ਉੜੇ ਨੇ, ਤੁਸੀਂ ਆਪਣੇ ਆਪ ਦੇਖ ਸਕਦੇ ਹੋ ਕਿ ਇਹ ਕਿੰਨੀ ਜਿਹੜੀ ਉਹ ਇਹ ਭਿਆਨਕ ਜਿਹੜਾ ਕਿ ਉਹ ਬਲਾਸਟ ਹੋਏਗਾ। ਹਾਲਾਂਕਿ ਮੈਂ ਤੁਹਾਨੂੰ ਬਾਰ-ਬਾਰ ਦੱਸ ਰਿਹਾ ਕਿ ਇੱਕ ਵਿਅਕਤੀ ਵੀ ਜਿਹੜਾ ਹੈ ਕਿ ਉਹ ਇਹਦੇ ਵਿੱਚ ਜ਼ਖਮੀ ਹੋਇਆ ਵਾ। ਇਹ ਤਸਵੀਰ ਤੁਹਾਨੂੰ ਐਕਸਕਲੂਸਿਵ ਤਸਵੀਰ ਇਸ ਵਕਤ ਅਸੀਂ ਦਿਖਾਉਂਦੇ ਪਏ ਹਾਂ ਕਿ ਜਲੰਧਰ ਦੇ ਕੰਗਣੀਵਾਲ ਤੋਂ, ਜਿੱਥੇ ਇੱਥੇ ਤੁਸੀਂ ਵੇਖ ਸਕਦੇ ਹੋ ਕਿ ਇਸ ਵਕਤ ਕਾਰ ਦਾ ਜਿਹੜਾ ਸ਼ੀਸ਼ਾ ਜਿਹੜਾ ਕਿ ਉਹ ਬੁਰੇ ਤਰੀਕੇ ਦੇ ਨਾਲ ਜਿਹੜਾ ਕਿ ਉਹ ਨੁਕਸਾਨਿਆ ਵੀ ਗਿਆ ਵਾ। ਹੋਰ ਵੀ ਤੁਹਾਨੂੰ ਜਿਹੜੀਆਂ ਨੇ ਕਿ ਉਹ ਅਸੀਂ ਤਸਵੀਰਾਂ ਨਾਲ ਨਾਲ ਜ਼ਰੂਰ ਦਿਖਾਉਂਦੇ ਰਵਾਂਗੇ। ਜਿਹੜੇ ਜਵਾਨ ਨੇ ਲੋਕ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਹੋਰ ਵੀ ਜਿਹੜੇ ਕਿ ਆਲੇ ਦੁਆਲੇ ਪਿੰਡ ਦੇ ਲੋਕ ਨੇ, ਵਸਨੀਕ ਨੇ, ਸਾਰੇ ਇੱਥੇ ਇਸ ਵਕਤ ਪਹੁੰਚੇ ਹੋਏ ਨੇ। ਹੋਰ ਵੀ ਤੁਹਾਨੂੰ ਅਗਲੀ ਅਪਡੇਟ ਜ਼ਰੂਰ ਦਿਖਾਵਾਂਗੇ। ਇਸ ਵਕਤ ਦੀ ਪੁਲਿਸ ਵੱਲੋਂ ਜਿਹੜੀ ਹੈ ਕਿ ਉਹ ਆਪਣੀ ਕਾਰਵਾਈ ਜਿਹੜੀ ਹੈ ਕਿ ਉਹ ਕੀਤੀ ਜਾ ਰਹੀ ਹੈ। ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈ ਕਿ ਲੋਕਾਂ ਨੂੰ ਰਸ਼ ਕਰਨ ਤੋਂ ਵੀ ਜਿਹੜਾ ਹੈ ਕਿ ਉਹ ਇੱਥੇ ਗੁਰੇਜ਼ ਜਿਹੜੀ ਹੈ ਕਿ ਉਹ ਕਰਨ ਦੀ ਗੱਲ ਆਖੀ ਜਾ ਰਹੀ ਹੈ। ਘਰ ਵੀ ਜਿਹੜਾ ਹੈ ਕਿ ਇੱਥੇ ਉਹ ਨੁਕਸਾਨਿਆ ਗਿਆ ਵਾ, ਉਸ ਨੂੰ ਵੀ ਜਿਹੜਾ ਹੈ ਕਿ ਪਾਰਟਸ ਸਾਰੇ ਜਿਹੜੇ ਨੇ ਕਿ ਉਹ ਇਕੱਠੇ ਕੀਤੇ ਜਾ ਰਹੇ ਨੇ। ਇਲਾਕੇ ਨੂੰ ਜਿਹੜਾ ਹੈ ਕਿ ਉਹ ਪ੍ਰੋਪਰ ਪੂਰੇ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਸੀਲ ਕੀਤਾ ਜਾ ਰਿਹਾ ਵਾ। ਇਸ ਵਕਤ ਦੀ ਤੁਹਾਨੂੰ ਜਿਹੜੀ ਹੈ ਕਿ ਉਹ ਜਗ੍ਹਾ ਦਿਖਾ ਰਹੇ ਆ, ਕਿਹੜਾ ਕਿਹੜਾ ਇਹ ਵੀ ਘਰ ਦੇ। ਇਸ ਵਕਤ ਜਿਹੜੇ ਨੇ ਕਿ ਇੱਥੇ ਲੋਕ ਨੇ, ਉਹ ਵੀ ਦੱਸ ਰਹੇ ਨੇ ਕਿ ਜਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਇੱਥੇ ਡਰੋਨ ਜਿਹੜਾ ਹੈ ਕਿ ਉਹ ਗਿਰਿਆ ਵਾ,
ਆਪ ਤਾਂ ਬਚ ਗਏ ਨਾ।
ਗੱਡੀ ਵੀ ਜਿਹੜੀ ਹੈ ਕਿ ਉਹ ਨੁਕਸਾਨੀ ਗਈ ਹੈ। ਇੱਥੇ ਪੂਰੇ ਤਰੀਕੇ ਦੇ ਨਾਲ ਜਿਹੜਾ ਹੈ ਕਿ ਉਹ ਤੁਸੀਂ ਇੱਥੇ ਦੇ?
ਇਹਨਾਂ ਦਾ ਘਰ ਹੈ।
ਅੱਛਾ, ਤੁਹਾਡਾ ਘਰ। ਕਿੰਨੇ ਕੁ ਵਜੇ ਦੀ ਇਹ ਸਾਰੀ ਘਟਨਾ ਵਾ? ਆਵਾਜ਼ ਕਿੰਨੇ ਕੁ ਵਜੇ?
ਇਹ ਭਾਜੀ 1:30 ਵਜੇ ਦੀ ਗੱਲ ਹੈ ਜੀ।
ਅੱਛਾ।
1:30 ਵਜੇ ਦੇ ਆਸ-ਪਾਸ ਕਾਫੀ ਜ਼ੋਰ ਨਾਲ ਧਮਾਕਾ ਹੋਇਆ। ਇੱਦਾਂ ਲੱਗਾ ਜਿੱਦਾਂ ਬੱਦਲ ਵਗੈਰਾ ਫਟਦੇ ਜਾਂ ਕੁਛ ਵੀ ਆ।
ਪਹਿਲਾਂ ਕੀ ਉੱਪਰ ਦੋ ਬਲਾਸਟ ਠਾ ਠਾ ਹੋਈ, ਫਿਰ ਇੱਕ ਚੀਜ਼ ਇੱਕਦਮ ਸ਼ਰ ਕਰਦੀ ਨਿਕਲੀ, ਇੱਥੇ ਆ ਕੇ ਵੱਜੀ।
ਇੱਥੇ ਆ ਕੇ ਇਹ ਉੱਪਰ ਵੱਜੀ ਕਿ ਇਧਰੋਂ ਆ ਕੇ ਨਿਕਲ ਕੇ ਗਈ ਹੈ?
ਇੱਥੋਂ ਆ ਕੇ ਇੱਥੇ ਸ਼ਰੇ ਆ ਕੇ ਲੱਗੇ, ਇੱਧਰ ਤਾਂ ਆਹ ਸ਼ਰੇ ਲੱਗੇ ਸਾਰੇ ਜਿੰਨੇ ਵੀ ਆ।
ਇੱਧਰੋਂ ਆ ਕੇ।
ਆਹ ਸਾਰੀ ਜਿਹੜੀ ਦੀਵਾਰ ਦੇ ਉੱਤੇ ਜਿਹੜੇ
ਇੱਕ ਆਹ ਗੱਡੀ ਤੋੜੀ, ਇੱਕ।
ਤਾਂ ਮੇਰੇ ਸਹਿਯੋਗੀ ਪ੍ਰਭਮੀਤ ਨੇ ਦੱਸਿਆ ਕਿ ਇਸ ਤਰੀਕੇ ਦੇ ਨਾਲ ਜਲੰਧਰ ਦਿਹਾਤੀ ਦੇ ਪਿੰਡ ਕੰਗਣੀਵਾਲ ਦੇ ਵਿੱਚ ਇਹ ਡਰੋਨ ਡਿੱਗਿਆ। ਡਰੋਨ ਡਿੱਗਣ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਫੈਲ ਜਾਂਦੀ ਹੈ। ਇਲਾਕੇ ਦੇ ਵਿੱਚ ਜਿਸ ਤਰੀਕੇ ਦਾ ਮਾਹੌਲ ਹੈ, ਉਹ ਅਸੀਂ ਤੁਹਾਨੂੰ ਲਾਈਵ ਵੀ ਦਿਖਾਇਆ। ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਜਿਹੜਾ ਉਹ ਇਸ ਹਾਦਸੇ ਦੇ ਵਿੱਚ ਜੋ ਡਰੋਨ ਡਿੱਗਦਾ ਹੈ ਉਸ ਦੇ ਕਾਰਨ ਝੁਲਸ ਵੀ ਗਿਆ, ਜਿਸ ਨੂੰ ਨਜ਼ਦੀਕੀ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ। ਤਾਂ ਲਗਾਤਾਰ ਪਾਕਿਸਤਾਨ ਹਮਲੇ ਕਰ ਰਿਹਾ ਭਾਰਤ ਤੇ, ਜਿਸ ਦਾ ਜਵਾਬ ਭਾਰਤੀ ਫੌਜ ਉਸ ਨੂੰ ਦੇ ਰਹੀ ਹੈ। ਤੇ ਇਸੇ ਵਿਚਾਲੇ ਇਹ ਵੀ ਖਬਰ ਆ ਰਹੀ ਹੈ ਕਿ ਪਾਕਿਸਤਾਨੀ ਸੈਨਾ ਦੇ ਵੱਲੋਂ ਵੀ ਭਾਰਤ ਨੂੰ ਜਵਾਬ ਦੇਣ ਦੇ ਲਈ ਆਪਰੇਸ਼ਨ ਬੁਨਿਆਨ ਉਲ ਮਰਸੂਸ ਜਿਹੜਾ ਹੈ ਉਹ ਸ਼ੁਰੂ ਕਰ ਦਿੱਤਾ ਗਿਆ, ਜਿਸ ਦਾ ਮਤਲਬ ਹੈ ਸੀਸੇ ਤੋਂ ਮਜ਼ਬੂਤ ਦੀਵਾਰ, ਯਾਨੀ ਇਦਾਂ ਦੀ ਦੀਵਾਰ ਜੋ ਬੇਹੱਦ ਮਜ਼ਬੂਤੀ ਨਾਲ ਰੱਖਿਆ ਕਰੇ। ਤਾਂ ਪਾਕਿਸਤਾਨ ਦੇ ਵੱਲੋਂ ਵੀ ਜੋ ਆਪਣਾ ਆਪਰੇਸ਼ਨ ਚਲਾਇਆ ਗਿਆ, ਉਸ ਦਾ ਨਾਮ ਬੁਨਿਆਨ ਉਲ ਮਰਸੂਸ ਰੱਖ ਦਿੱਤਾ ਗਿਆ। ਇਸ ਤੋਂ ਇਲਾਵਾ ਦੱਸ ਦਈਏ ਕਿ ਲਗਾਤਾਰ ਭਾਰਤ ਜਵਾਬ ਦੇ ਰਿਹਾ ਹੈ ਪਾਕਿਸਤਾਨ ਨੂੰ, ਜਿਸ ਤਰੀਕੇ ਦੇ ਨਾਲ ਹਮਲੇ ਕੀਤੇ ਜਾ ਰਹੇ ਨੇ। ਪਾਕਿਸਤਾਨੀ ਹਮਲਿਆਂ ਤੋਂ ਕੁਝ ਦੇਰ ਪਹਿਲਾਂ ਹੀ ਸੈਨਾ ਦੇ ਵੱਲੋਂ ਜੋ ਦਾਅਵਾ ਕੀਤਾ ਗਿਆ ਸੀ ਕਿ ਭਾਰਤ ਨੇ ਨੂਰ ਖਾਨ ਰਾਵਲਪਿੰਡੀ ਦੇ ਵਿੱਚ, ਮੁਰੀਦ ਚਕਵਾਲ ਤੇ ਰਫੀਕੀ ਸ਼ੋਰਕੋਟ ਦੇ ਵਿੱਚ ਜੋ ਏਅਰ ਬੇਸ ਹੈ ਉਸ ਨੂੰ ਨਿਸ਼ਾਨਾ ਬਣਾਇਆ। ਇਹਨਾਂ ਹਮਲਿਆਂ ਦੇ ਵਿੱਚ ਪਾਕਿਸਤਾਨੀ ਏਅਰ ਫੋਰਸ ਨੂੰ ਕੋਈ ਨੁਕਸਾਨ ਨਹੀਂ ਹੋਇਆ। ਤਾਂ ਇਸ ਤਰੀਕੇ ਦੇ ਵੀ ਜਿਹੜੇ ਦਾਅਵੇ ਕੀਤੇ ਜਾ ਰਹੇ ਨੇ। ਤਾਂ ਲਗਾਤਾਰ ਪਾਕਿਸਤਾਨ ਭਾਰਤ ਵੱਲ ਮਿਜ਼ਾਈਲਾਂ ਦਾਗ ਰਿਹਾ ਹੈ, ਡਰੋਨ ਦਾਗ ਰਿਹਾ ਹੈ। ਤੀਜਾ ਦਿਨ ਸੀ ਜਦੋਂ ਰਾਤ ਦੇ ਹਨੇਰੇ ਦੇ ਵਿੱਚ ਪਾਕਿਸਤਾਨ ਦੇ ਵੱਲੋਂ ਭਾਰਤ ਵੱਲ ਡਰੋਨ ਸੁੱਟੇ ਗਏ। ਅੰਮ੍ਰਿਤਸਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ, ਜਿੱਥੇ ਕਿਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਜਲੰਧਰ ਦੀਆਂ ਤਸਵੀਰਾਂ ਪਹਿਲੇ ਤੁਹਾਨੂੰ ਦਿਖਾ ਰਹੇ ਹਾਂ, ਇਸ ਤੋਂ ਬਾਅਦ ਅੰਮ੍ਰਿਤਸਰ ਦੀਆਂ ਵੀ ਉਹ ਤਸਵੀਰਾਂ ਦਿਖਾਵਾਂਗੇ ਜਿੱਥੇ ਰਾਤ ਨੂੰ ਲੋਕਾਂ ਨੇ ਧਮਾਕਿਆਂ ਦੀਆਂ ਆਵਾਜ਼ਾਂ ਸੁਣੀਆਂ। ਰਾਤ ਨੂੰ ਜਦੋਂ ਅਸਮਾਨ ਵੱਲ ਵੇਖਿਆ ਤਾਂ ਲਾਲ ਰੰਗ ਦੀ ਰੋਸ਼ਨੀ ਦਿਖਾਈ ਦਿੱਤੀ, ਧਮਾਕਿਆਂ ਦੀਆਂ ਆਵਾਜ਼ਾਂ ਸੁਣਦੀਆਂ ਰਹੀਆਂ। ਪਹਿਲਾਂ ਤੁਹਾਨੂੰ ਉਹ ਆਵਾਜ਼ਾਂ ਵੀ ਸੁਣਾ ਦਾਂਗੇ ਜੋ ਲੋਕਾਂ ਨੇ ਆਪਣੇ ਮੋਬਾਈਲ ਦੇ ਵਿੱਚ ਕੈਪਚਰ ਕੀਤੀਆਂ, ਆਪਣੇ ਮੋਬਾਈਲ ਦੇ ਵਿੱਚ ਰਿਕਾਰਡ ਕੀਤੀਆਂ। ਲੋਕ ਕਿਸ ਤਰੀਕੇ ਦੇ ਨਾਲ ਡਰੇ ਸਹਿਮੇ ਹੋਏ ਸੀ, ਕਿਉਂਕਿ ਰਾਤ ਦਾ ਸਮਾਂ ਸੀ, ਰਾਤ ਕਰੀਬ 1:30-2 ਵਜੇ ਦਾ ਇਹ ਸਮਾਂ ਸੀ ਜਦੋਂ ਧਮਾਕੇ ਦੀਆਂ ਆਵਾਜ਼ਾਂ ਆਉਂਦੀਆਂ ਰਹੀਆਂ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵਾਰ-ਵਾਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ, ਜੇਕਰ ਸਾਇਰਨ ਵੱਜਦਾ ਹੈ, ਜੇਕਰ ਕਿਸ ਤਰੀਕੇ ਦੀ ਧਮਾਕੇ ਦੀ ਆਵਾਜ਼ ਆਉਂਦੀ ਹੈ, ਤੁਸੀਂ ਆਪਣੇ ਘਰਾਂ ਦੇ ਵਿੱਚ ਜਾਓ, ਛੱਤਾਂ ਤੇ ਨਾ ਚੜੋ ਅਤੇ ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਬਾਲਕਨੀਆਂ ਤੋਂ ਦੂਰ ਰਹੋ। ਜੋ ਵੀ ਹਦਾਇਤ ਪ੍ਰਸ਼ਾਸਨ ਦੇ ਵੱਲੋਂ ਦਿੱਤੀ ਗਈ ਹੈ ਉਸ ਦੀ ਪਾਲਣਾ ਜ਼ਰੂਰ ਕਰੋ, ਕਿਉਂਕਿ ਇਹ ਬਹੁਤ ਸੀਰੀਅਸ ਕੰਡੀਸ਼ਨ ਹੈ, ਇਹ ਕੋਈ ਮਜ਼ਾਕ ਦੀ ਗੱਲ ਨਹੀਂ ਹੈ। ਜੋ ਪ੍ਰਸ਼ਾਸਨ ਦੇ ਵੱਲੋਂ ਤੁਹਾਨੂੰ ਇਹਤਿਆਤ ਵਰਤਣ ਦੇ ਲਈ ਕਿਹਾ ਗਿਆ ਹੈ, ਉਹਨਾਂ ਦੀ ਪਾਲਣਾ ਤੁਹਾਨੂੰ ਜ਼ਰੂਰ ਕਰਨੀ ਪਏਗੀ, ਕਿਉਂਕਿ ਲਗਾਤਾਰ ਪਾਕਿਸਤਾਨ ਭਾਰਤ ਤੇ ਹਮਲੇ ਕਰ ਰਿਹਾ ਹੈ, ਪਰ ਭਾਰਤੀ ਫੌਜ ਕਿਸੇ ਵੀ ਹਮਲੇ ਨੂੰ, ਕਿਸੇ ਵੀ ਪਾਕਿਸਤਾਨ ਦੇ ਨਾਪਾਕ ਮਨਸੂਬੇ ਨੂੰ ਕਾਮਯਾਬ ਹੋਣ ਹਾਲੇ ਤੱਕ ਨਹੀਂ ਦੇ ਰਹੀ। ਜਿਸ ਤਰੀਕੇ ਦੇ ਨਾਲ ਫਿਰੋਜ਼ਪੁਰ ਦੇ ਵਿੱਚ ਗੱਲ ਕੀਤੀ ਜਾਵੇ, ਜਲੰਧਰ ਦੇ ਵਿੱਚ ਗੱਲ ਕੀਤੀ ਜਾਵੇ, ਡਰੋਨ ਦੇ ਹਿੱਸੇ ਮਿਲੇ ਨੇ, ਪੁਰਜੇ ਮਿਲੇ ਨੇ, ਉਹ ਗਵਾਹੀ ਹੈ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਲਗਾਤਾਰ ਆਪਣੀਆਂ ਨਾਪਾਕ ਕੋਸ਼ਿਸ਼ਾਂ, ਆਪਣੇ ਮਨਸੂਬੇ ਜਿਹੜੇ ਨੇ ਭਾਰਤ ਨੂੰ ਡਿਗਾਉਣ ਦੀ ਕੋਸ਼ਿਸ਼ ਕਰਨ ਵਾਲੇ ਉਹ ਕਰ ਰਿਹਾ ਹੈ। ਪਰ ਭਾਰਤੀ ਫੌਜ ਪੂਰੀ ਤਰੀਕੇ ਦੇ ਨਾਲ ਤਿਆਰ ਹੈ। ਹਰ ਉਸ ਗੱਲ ਦਾ, ਹਰ ਉਸ ਨਾਪਾਕ ਹਰਕਤ ਦਾ ਜਵਾਬ ਇਸ ਵਾਰ ਪਾਕਿਸਤਾਨ ਨੂੰ ਜ਼ਰੂਰ ਮਿਲੇਗਾ। ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਮਲੇ ਕੀਤੇ ਗਏ, ਜਿਸ ਤਰੀਕੇ ਦੇ ਨਾਲ ਅੱਤਵਾਦੀਆਂ ਨੇ 26 ਲੋਕਾਂ ਨੂੰ ਮੌਤ ਦੇ ਘਾਟ ਉਤਾਰਿਆ, ਭਾਰਤ ਦੇ ਵੱਲੋਂ ਆਪਰੇਸ਼ਨ ਸੰਦੂਰ ਚਲਾਇਆ ਗਿਆ, ਜੋ ਪਾਕਿਸਤਾਨ ਦੇ ਵਿੱਚ ਜਾ ਕੇ, POK ਦੇ ਵਿੱਚ ਜਾ ਕੇ ਜੋ ਅੱਤਵਾਦੀਆਂ ਦੇ ਅੱਡੇ ਸੀ ਉਹਨਾਂ ਨੂੰ ਤਬਾਹ ਕੀਤਾ ਗਿਆ ਤੇ ਹੁਣ ਭਾਰਤ ਪਾਕਿਸਤਾਨ ਦੇ ਵਿਚਾਲੇ ਇਹ ਜੰਗ ਛਿੜ ਚੁੱਕੀ ਹੈ। ਇਹ ਜੰਗ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਭਾਰਤ ਵੱਲ ਹਮਲਾ ਕਰ ਰਿਹਾ ਤੇ ਭਾਰਤ ਉਸ ਦਾ ਮੂੰਹ ਤੋੜ ਜਵਾਬ ਦੇ ਰਿਹਾ ਹੈ। ਅੰਮ੍ਰਿਤਸਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਚਾਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਦੇ ਨਾਲ ਜਲੰਧਰ ਦੀ ਤਸਵੀਰ ਹੈ, ਜਿੱਥੇ ਕਿਸ ਤਰੀਕੇ ਦੇ ਨਾਲ ਪੁਰਜਾ ਮਿਲਿਆ। ਰਾਤ ਦੀਆਂ ਉਹ ਤਸਵੀਰਾਂ ਨੇ ਜਦੋਂ ਡਰੋਨ ਹਮਲਾ ਕੀਤਾ ਗਿਆ ਤਾਂ ਉਸਦੇ ਪਾਰਟਸ ਜਿਹੜੇ ਨੇ ਤੁਸੀਂ ਦੇਖ ਸਕਦੇ ਹੋ, ਸ਼ੈਲਰ ਵੇਖ ਸਕਦੇ ਹੋ। ਇਸ ਤੋਂ ਇਲਾਵਾ ਅੰਮ੍ਰਿਤਸਰ ਦੇ ਵਿੱਚ ਅਸਮਾਨ 'ਚ ਉਹ ਲਾਲ ਰੰਗ ਦੀ ਰੋਸ਼ਨੀ, ਉਹ ਧਮਾਕਿਆਂ ਦੀ ਆਵਾਜ਼, ਸਭ ਇਹਨਾਂ ਤਸਵੀਰਾਂ ਦੇ ਵਿੱਚ ਸਭ ਕੁਝ ਤੁਹਾਨੂੰ Live ਤਸਵੀਰਾਂ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਪਾਕਿਸਤਾਨ ਪੰਜਾਬ ਦੇ ਨਾਲ ਹੀ ਹੈ, ਬਾਰਡਰ ਇਲਾਕਾ ਹੈ, ਜਿਸ ਦੇ ਕਾਰਨ ਜੋ ਅੰਮ੍ਰਿਤਸਰ ਹੈ ਉਸ ਦੇ ਵਿੱਚ ਲਗਾਤਾਰ ਅਟੈਕ ਕਰਨ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਕਈ ਵੱਡੇ ਫੈਸਲੇ ਲਏ ਗਏ ਨੇ। ਅੰਮ੍ਰਿਤਸਰ ਦੇ ਵਿੱਚ ਜੋ ਵਾਘਾ ਬਾਰਡਰ ਤੇ ਰਿਟਰੀਟ ਸੈਰੇਮਨੀ ਹੁੰਦੀ ਹੈ ਉਸ ਨੂੰ ਬੰਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਕਰਤਾਰਪੁਰ ਸਾਹਿਬ ਜਿਹੜੇ ਜਾਂਦੇ ਨੇ, ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਵੱਲ ਜੋ ਦਰਸ਼ਨਾਂ ਕਰਨ ਲਈ ਜਾਂਦੇ ਨੇ ਉਸ ਨੂੰ ਰੋਕ ਲਗਾ ਦਿੱਤੀ ਗਈ ਹੈ। ਵਿਦਿਅਕ ਅਦਾਰੇ ਇਸ ਵੇਲੇ ਬੰਦ ਕਰ ਦਿੱਤੇ ਗਏ ਨੇ। ਜੋ ਪੰਜਾਬ ਪੁਲਿਸ ਹੈ, ਜੋ ਡਿਊਟੀ ਵਾਲੇ ਸਰਕਾਰੀ ਮੁਲਾਜ਼ਮ ਨੇ, ਉਹਨਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਗਈਆਂ ਨੇ। ਤਾਂ ਇਸ ਤਰੀਕੇ ਦੇ ਨਾਲ ਜੋ ਹਾਲਾਤ ਬਣੇ ਨੇ, ਪ੍ਰਸ਼ਾਸਨ ਪੂਰੀ ਤਰੀਕੇ ਦੇ ਨਾਲ ਤਿਆਰ ਹੈ। ਲੋਕਾਂ ਨੂੰ ਵੀ ਇਹਤਿਆਤ ਵਰਤਣ ਦੀ ਜ਼ਰੂਰਤ ਹੈ। ਜੇਕਰ ਤੁਹਾਨੂੰ ਇਸ ਤਰੀਕੇ ਦੇ ਨਾਲ ਸਾਇਰਨ ਸੁਣਦੇ ਨੇ, ਧਮਾਕੇ ਸੁਣਦੇ ਨੇ, ਵੀਡੀਓ ਰਿਕਾਰਡ ਕਰਨ ਦੀ ਥਾਂ ਤੁਸੀਂ ਆਪਣੇ ਘਰਾਂ ਦੇ ਵਿੱਚ ਰੁਕੋ, ਕਿਉਂਕਿ ਕਿਸ ਤਰੀਕੇ ਦੇ ਨਾਲ ਜਲੰਧਰ ਦੇ ਵਿੱਚ ਇਹ ਡਰੋਨ ਅਟੈਕ ਹੋਇਆ, ਇੱਕ ਵਿਅਕਤੀ ਝੁਲਸ ਗਿਆ, ਤਿੰਨ ਪਰਿਵਾਰਕ ਮੈਂਬਰ ਜੋ ਫਿਰੋਜ਼ਪੁਰ ਦੇ ਵਿੱਚ ਕਿਹਾ ਜਾ ਰਿਹਾ ਰੋਟੀ ਖਾ ਰਹੇ ਸੀ, ਥਾਲੀਆਂ ਪਈਆਂ ਹੋਈਆਂ ਸੀ ਤੇ ਇਸੇ ਵੇਲੇ ਲੱਗਦਾ ਹੈ ਕਿ ਇਹ ਡਰੋਨ ਉਹਨਾਂ ਦੇ ਘਰ ਦੇ ਵਿੱਚ ਡਿੱਗਦਾ ਹੈ ਤੇ ਜਿਸ ਦੇ ਕਾਰਨ ਉਹ ਤਿੰਨ ਪਰਿਵਾਰਕ ਮੈਂਬਰ ਵੀ ਝੁਲਸ ਗਏ। ਪਠਾਨਕੋਟ ਦੀ ਤਸਵੀਰ ਬੇਹੱਦ ਅਹਿਮ ਹੈ ਕਿਉਂਕਿ ਇਹ ਸਵੇਰ ਦੀ ਤਸਵੀਰ ਹੈ। ਸਵੇਰ ਵੇਲੇ ਕਿਸ ਤਰੀਕੇ ਦੇ ਨਾਲ ਅਸਮਾਨ ਚੋਂ ਧਮਾਕਿਆਂ ਦੀ ਆਵਾਜ਼ ਸੁਣਦੀ ਹੈ, ਇਹ Live ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਰਿਕਾਰਡਿੰਗਸ ਹੈ ਸਾਰੀਆਂ ਜੋ ਲੋਕਾਂ ਨੇ ਆਪਣੇ ਕੈਮਰੇ ਦੇ ਵਿੱਚ ਕੈਦ ਕੀਤੀਆਂ, ਆਪਣੇ ਫੋਨਾਂ ਦੇ ਵਿੱਚ ਕੈਦ ਕੀਤੀਆਂ, ਜਿਸ ਤਰੀਕੇ ਦੇ ਨਾਲ ਧਮਾਕਿਆਂ ਦੀ ਆਵਾਜ਼ ਪਠਾਨਕੋਟ ਦੇ ਵਿੱਚ ਸਵੇਰ ਵੇਲੇ ਸੁਣਦੀ ਤੁਸੀਂ ਸੁਣ ਸਕਦੇ ਹੋ।
ਤਰਕ ਲਾਪਾਂ ਨਾ ਦਿਲਾਂ।
ਆਹੋ ਮੈਂ ਸੁਣ।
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 ਤਰਕ ਲਾਪਾਂ ਨਾ ਦਿਲਾਂ।
ਫਿਰ ਬੇਇੱਜ਼ਤੀ ਹੁੰਦੀ।
ਧੜਕਣ ਲੱਗ ਪੈਂਦਾ ਦਿਲਾਂ ਨੂੰ।
ਫਿਰ ਬੇਇੱਜ਼ਤੀ ਹੁੰਦੀ।
ਧੜਕਣ ਲੱਗ ਪੈਂਦਾ ਦਿਲਾਂ ਨੂੰ।
ਫਿਰ ਬੇਇੱਜ਼ਤੀ ਹੁੰਦੀ।
ਧੜਕਣ ਲੱਗ ਪੈਂਦਾ ਦਿਲਾਂ ਨੂੰ।